ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਹਰੀ ਸਿੰਘ ਨਲੂਆ, ਜੀਵਨ ਇਤਿਹਾਸ ਸਰਦਾਰ ਹਰੀ ਸਿੰਘ ਨਲੂਆ, ਜੋ ਸਿੱਖ ਫੌਜਾਂ ਦੇ ਕਮਾਂਡਰ ਇਨ ਚੀਫ ਸੀ, ਕਿਸ਼ਤ ਨੰਬਰ 5। ਪਿਛਲੀ ਵਾਰੀ ਜਦੋਂ ਵੀਡੀਓ ਛੱਡੀ ਸੀ ਤੇ ਉਦੋਂ ਕਿਹਾ ਸੀਗਾ ਕਿ ਸਰਦਾਰ ਹਰੀ ਸਿੰਘ ਨਲੂਆ ਹੋਣਾਂ ਦੀ ਪਹਿਲੀ ਕੁਰਬਾਨੀ ਜੋ ਸਿੱਖ ਕੌਮ ਲਈ ਕੀਤੀ ਗਈ। ਔਰ ਇਹ ਕੁਰਬਾਨੀਆਂ ਇਸ ਤਰ੍ਹਾਂ ਦੀਆਂ ਸੀਗੀਆਂ ਜਿਹਦੇ ਤੋਂ ਸਾਨੂੰ ਪਤਾ ਲੱਗਦਾ ਕਿ ਸਾਡੇ ਰਾਜ ਦੀਆਂ ਜੜ੍ਹਾਂ ਮਜ਼ਬੂਤ ਕਿਉਂ ਸੀ, ਕਿਵੇਂ ਸਰਦਾਰ ਮਹਾਰਾਜਾ ਰਣਜੀਤ ਸਿੰਘ ਹੋਣਾਂ ਨੇ ਪੂਰੇ ਪੰਜਾਬ ਨੂੰ ਇੰਨੇ ਵੱਡੇ ਫੈਲਾਅ ਦੇ ਵਿੱਚ ਲਿਆਂਦਾ ਔਰ ਉੱਥੇ ਅਮਨ ਤੇ ਸ਼ਾਂਤੀ ਕਾਇਮ ਕੀਤੀ। ਸਰਦਾਰ ਹਰੀ ਸਿੰਘ ਕੌਮੀ ਪਰਵਾਨਿਆਂ ਦੇ ਜਥੇ ਦੇ ਵਿੱਚ। ਹੁਣ ਜਦ ਸ਼ੇਰੇ ਪੰਜਾਬ ਨੇ ਇਸ ਲੜਾਈ ਨੂੰ ਲਮਕਦਾ ਡਿੱਠਾ ਤਾਂ ਆਪ ਨੂੰ ਇੱਕ ਤਜਵੀਜ਼ ਸੁੱਝੀ ਕਿ ਫੌਜ ਵਿੱਚੋਂ ਕੁਝ ਐਸੇ ਬਹਾਦਰ ਕੌਮੀ ਪਰਵਾਨੇ ਨਿੱਤਰਨ ਜੋ ਕਿਲ੍ਹੇ ਦੀ ਦੀਵਾਰ ਹੇਠਾਂ ਸੁਰੰਗ ਲਾ ਕੇ ਉਹਨਾਂ ਵਿੱਚ ਬਰੂਦ ਭਰ ਦੇਣ ਤੇ ਇਹਨਾਂ ਨੂੰ ਅੱਗ ਲਾ ਕੇ ਉਡਾ ਦਿੱਤਾ ਜਾਵੇ। ਤਦ ਹੋ ਸਕਦਾ ਹੈ ਜੋ ਖਾਲਸਾ ਫੌਜ ਨੂੰ ਕਿਲ੍ਹੇ ਵਿੱਚ ਦਾਖਲ ਹੋਣ ਦਾ ਰਸਤਾ ਮਿਲ ਜਾਏ। ਫਿਰ ਨਿਸ਼ਚੇ ਹੈ ਕਿ ਲੜਾਈ ਛੇਤੀ ਹੀ ਫਤਿਹ ਹੋ ਜਾਏ। ਸੁਰੰਗਾਂ ਲਾਉਣ ਦਾ ਕੰਮ ਇੰਨਾ ਖਤਰਨਾਕ ਸੀ ਕਿ ਇਸ ਤੋਂ ਸਹੀ ਸਲਾਮਤ ਬਚ ਨਿਕਲਣ ਦੀ ਵੀ ਕੋਈ ਉਮੀਦ ਨਾ ਸੀ ਹੋ ਸਕਦੀ। ਉਪਰੋਕਤ ਵਿਚਾਰ ਅਨੁਸਾਰ ਉਸੇ ਵਕਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਸਰਦਾਰਾਂ ਅਤੇ ਫੌਜ ਨੂੰ ਮੂੰਹ ਸਾਹਮਣੇ ਖੜ੍ਹਾ ਕਰਕੇ ਆਖਿਆ, ਮੇਰੇ ਵੀਰ ਬਹਾਦਰ ਖਾਲਸਾ ਜੀ, ਮੈਂ ਚਾਹੁੰਦਾ ਹਾਂ ਕਿ ਇਹ ਲੜਾਈ ਝੱਬਦੇ ਹੀ ਫਤਿਹਯਾਬੀ ਨਾਲ ਖਤਮ ਕੀਤੀ ਜਾਏ। ਰੋਜ਼-ਰੋਜ਼ ਦੇ ਧਾਵਿਆਂ ਨਾਲ ਸੈਂਕੜੇ ਰੱਬ ਦੇ ਬੰਦਿਆਂ ਦਾ ਨੁਕਸਾਨ ਹੋ ਰਿਹਾ ਹੈ। ਹੁਣ ਕੇਵਲ ਇੱਕੋ ਤਰੀਕਾ ਹੈ ਜਿਸ ਨਾਲ ਇੱਕ ਦਿਨ ਵਿੱਚ ਸਫਲਤਾ ਹਾਸਲ ਹੋ ਸਕਦੀ ਆ, ਪਰ ਉਹ ਰਸਤਾ ਜਿਹੜਾ ਹੈਗਾ ਉਹ ਹੈਗਾ ਨਿਰੋਲ ਕੁਰਬਾਨੀ ਦਾ। ਮੈਂ ਆਪਣਾ ਮਾਣ ਸਮਝ ਕੇ ਆਪ ਤੋਂ ਇੱਕ ਮੰਗ ਮੰਗਦਾ ਹਾਂ ਕਿ ਉਹ ਇਹ ਕਿ ਇਸ ਮਹਾਕਾਰਜ ਲਈ ਸਿੱਧੀ ਮੈਨੂੰ ਕੁਝ ਐਸੇ ਸ਼ੇਰ ਬਹਾਦਰ ਯੋਧਿਆਂ ਦੀ ਲੋੜ ਪੈ ਗਈ ਆ ਜਿਹੜੇ ਆਪਣੀਆਂ ਜਾਨਾਂ ਤੋਂ ਹੱਥ ਧੋ ਕੇ ਕੌਮ ਲਈ ਅਤੇ ਮੇਰੇ ਲਈ ਆਪਣਾ ਸੀਸ ਬਲੀਦਾਨ ਦੇਣਾ ਚਾਹਣ। ਪਰੰਪਰਾ ਦੱਸਦੀ ਹੈ ਕਿ ਸ਼ੇਰੇ ਪੰਜਾਬ ਦੀ ਇਸ ਮੰਗ ਉੱਪਰ ਕਈ ਸੌ ਕੁਰਬਾਨੀ ਦੇ ਪੁਤਲਿਆਂ ਨੇ ਆਪਣੇ ਆਪ ਨੂੰ ਮਹਾਰਾਜਾ ਸਾਹਿਬ ਦੇ ਸਾਹਮਣੇ ਪੇਸ਼ ਕੀਤਾ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾਂ ਜੋ ਛਾਲ ਮਾਰ ਕੇ ਮੈਦਾਨ ਦੇ ਵਿੱਚ ਆਪਣੇ ਪਿਆਰੇ ਮਹਾਰਾਜ ਦੇ ਸਨਮੁਖ ਆ ਖਲੋਤਾ, ਉਹ ਖਾਲਸਾ ਕੌਮ ਦਾ ਮਾਣ ਤਾਣ ਸਰਦਾਰ ਹਰੀ ਸਿੰਘ ਨਲੂਆ ਸੀ। ਇਸ ਦੇ ਨਾਲ ਹੀ ਬਹਾਦਰ ਸਰਦਾਰ ਨਿਹਾਲ ਸਿੰਘ ਅਟਾਰੀ ਵਾਲਾ ਤੇ ਪ੍ਰਸਿੱਧ ਸੂਰਬੀਰ ਸਰਦਾਰ ਅਤਰ ਸਿੰਘ ਧਾਰੀ ਅਤੇ ਹੋਰ ਕਈ ਸੂਰਮੇ ਇੱਕ ਲੰਮੀ ਕਤਾਰ ਵਿੱਚ ਆਣ ਖਲੋਤੇ। ਇਹਨਾਂ ਕੌਮੀ ਸ਼ਹੀਦਾਂ ਦੇ ਇਕੱਠ ਨੂੰ ਵੇਖ ਕੇ ਸ਼ੇਰੇ ਪੰਜਾਬ ਦੀ ਸੂਰਮਤਾਈ ਦੇ ਜੋਸ਼ ਨੇ ਇੰਨਾ ਹੁਲਾਰਾ ਖਾਧਾ ਕਿ ਸ਼੍ਰੀ ਹਜ਼ੂਰ ਤੋਂ ਝੱਲਿਆ ਨਾ ਗਿਆ ਅਤੇ ਆਪ ਬੜੀ ਤੇਜ਼ੀ ਨਾਲ ਆਪਣੀ ਥਾਂ ਤੋਂ ਅੱਗੇ ਵਧੇ ਤੇ ਉਹਨਾਂ ਜਿੰਦਾ ਸ਼ਹੀਦਾਂ ਦੀ ਕਤਾਰ ਵਿੱਚ ਜਾ ਖਲੋਤੇ ਤੇ ਆਖਣ ਲੱਗੇ, ਜਿਸ ਦੀ ਫੌਜ ਵਿੱਚ ਆਪ ਜੈਸੇ ਯੋਧੇ ਮੌਜੂਦ ਹੋਣ, ਉਸ ਦੇ ਮਾਲਕ ਨੂੰ ਕਿੰਨਾ ਕੁ ਮਾਣ ਹੋਣਾ ਚਾਹੀਦਾ ਹੈ। ਹੁਣ ਮੈਨੂੰ ਇਹ ਨਹੀਂ ਸੋਭਦਾ ਕਿ ਮੈਂ ਆਪ ਪਿੱਛੇ ਰਹਾਂ ਤੇ ਕੌਮ ਦੇ ਇਹਨਾਂ ਵੀਰਾਂ ਨੂੰ ਮੌਤ ਦੇ ਮੂੰਹ ਵਿੱਚ ਪਾ ਦਿਆਂ। ਮੈਂ ਖੁਦ ਇਹਨਾਂ ਬਹਾਦਰਾਂ ਦੇ ਨਾਲ ਸੁਰੰਗਾਂ ਲਗਾਉਣ ਲਈ ਜਾਵਾਂਗਾ ਤੇ ਇਸ ਤਰ੍ਹਾਂ ਆਪਣਾ ਫਰਜ਼ ਪੂਰਾ ਕਰਾਂਗਾ। ਕਹਿੰਦੇ ਹਨ ਕਿ ਇਸ ਸਮੇਂ ਸਰਦਾਰ ਹਰੀ ਸਿੰਘ ਨੇ ਬੜੇ ਅਦਬ ਨਾਲ ਆਖਿਆ, ਸ਼੍ਰੀ ਹਜ਼ੂਰ ਜੀ, ਅਸੀਂ ਸਰਕਾਰ ਦੇ ਸੇਵਕ ਮੌਜੂਦ ਬੈਠੇ ਹਾਂ। ਜੇ ਕਦੀ ਇਹ ਸੇਵਾ ਕਰਦਿਆਂ ਬੜੇ ਅਦਬ ਨਾਲ ਕਿਹਾ ਕਿ ਸ਼੍ਰੀ ਹਜ਼ੂਰ ਜੀ, ਅਸੀਂ ਸਰਕਾਰ ਦੇ ਸੇਵਕ ਮੌਜੂਦ ਬੈਠੇ ਹਾਂ, ਜੇ ਕਦੀ ਇਹ ਸੇਵਾ ਕਰਦਿਆਂ ਅਸੀਂ ਸ਼ਹੀਦ ਹੋ ਗਏ ਤਾਂ ਸਾਡੇ ਜਿਹੇ ਸੈਂਕੜੇ ਹੋਰ ਪੈਦਾ ਹੋ ਜਾਣਗੇ, ਪਰ ਸਤਿਗੁਰ ਨਾ ਕਰੇ ਜੇ ਸਾਡੀ ਕੌਮ ਦੀ, ਸਾਡੀ ਸਰਕਾਰ ਦਾ ਇੱਕ ਰੋਮ ਵੀ ਕਿਤੇ ਵਿੰਗਾ ਹੋ ਗਿਆ, ਸਾਡੇ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਵਾਲ ਵੀ ਕਿਤੇ ਵਿੰਗਾ ਹੋ ਗਿਆ ਤੇ ਸ਼ੇਰੇ ਪੰਜਾਬ ਨੇ ਸੰਸਾਰ ਤੇ ਫਿਰ ਨਹੀਂ ਆਵਣਾ। ਇਸ ਲਈ ਇਹ ਵਡਿਆਈ ਸਾਨੂੰ ਬਖਸ਼ੀ ਜਾਏ। ਅਸੀਂ ਇਸ ਸੇਵਾ ਬਦਲੇ ਆਪਣੇ ਆਪ ਨੂੰ ਬਹੁਤ ਵਡਭਾਗੀ ਸਮਝਾਂਗੇ। ਕਹਿੰਦੇ ਹਨ ਕਿ ਇਸ ਸਮੇਂ ਸਾਰੇ ਸਰਦਾਰਾਂ ਨੇ ਮਿਲ ਕੇ ਬੜੀ ਮੁਸ਼ਕਲ ਨਾਲ ਮਹਾਰਾਜਾ ਰਣਜੀਤ ਸਿੰਘ ਨੂੰ ਮਜਬੂਰ ਕੀਤਾ, ਤਾਂ ਜਾ ਕੇ ਕਿਤੇ ਮਹਾਰਾਜਾ ਰਣਜੀਤ ਸਿੰਘ ਰੁਕੇ। ਨਲੂਏ ਸਰਦਾਰ ਦੀ ਪਹਿਲੀ ਕੁਰਬਾਨੀ। ਸ਼ੇਰੇ ਪੰਜਾਬ ਦੇ ਇਸ ਤਰ੍ਹਾਂ ਖੁਦ ਮੈਦਾਨ ਵਿੱਚ ਆ ਜਾਣ ਦੇ ਨਾਲ ਫੌਜ ਵਿੱਚ ਜੋਸ਼ ਦਾ ਸਮੁੰਦਰ ਉਛਾਲੇ ਖਾਣ ਲੱਗ ਪਿਆ। ਉਸੇ ਤਰ੍ਹਾਂ ਹਰ ਇੱਕ ਜਵਾਨ ਸਾਹਮਣੇ ਆਉਂਦਾ, ਦੋਵੇਂ ਹੱਥ ਜੋੜ ਕੇ ਕਹਿੰਦਾ, ਸੇਵਾ ਦੀ ਵਡਿਆਈ ਮੈਨੂੰ ਬਖਸ਼ੀ ਜਾਏ। ਇਹਨਾਂ ਕਈ ਹਜ਼ਾਰਾਂ ਦੇ ਇਕੱਠ ਵਿੱਚੋਂ 75 ਮੰਚਲੇ ਸੂਰਮੇ ਸਰਦਾਰ ਹਰੀ ਸਿੰਘ, ਸਰਦਾਰ ਨਿਹਾਲ ਸਿੰਘ, ਸਰਦਾਰ ਅਤਰ ਸਿੰਘ ਦੀ ਸਰਦਾਰੀ ਵਿੱਚ ਤਿਆਰ ਹੋ ਕੇ ਨਿਕਲ ਆਏ। ਹੁਣ ਮੈਦਾਨ ਵੱਲ ਵਿਦਾ ਹੋਣ ਲੱਗਿਆਂ ਇਹਨਾਂ ਵਿੱਚੋਂ ਹਰ ਇੱਕ ਯੋਧਾ ਸ਼ੇਰੇ ਪੰਜਾਬ ਦੇ ਸਨਮੁਖ ਹੋ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ ਤੇ ਅੱਗੇ ਖਾਲਸੇ ਦੀ ਚੰਗੀ ਤੇ ਪਿਆਰੀ ਸਰਕਾਰ ਬੜੇ ਪ੍ਰੇਮ ਭਾਵ ਨਾਲ ਹਰ ਇੱਕ ਸੂਰਮੇ ਦੀ ਪਿੱਠ ਉੱਤੇ ਥਾਪੜਾ ਦਿੰਦੇ ਅਤੇ ਇਸ ਮਹਾਨ ਕਾਰਜ ਵਿੱਚ ਸਫਲਤਾ ਲਈ ਅਸੀਸਾਂ ਦਿੰਦੇ ਹੋਏ ਵਿਦਾਇਗੀ ਬਖਸ਼ਦੇ ਸਨ। ਹੁਣ ਇਹਨਾਂ ਕੌਮੀ ਸ਼ਹੀਦਾਂ ਦੇ ਜਥਾ ਜੈਕਾਰਿਆਂ ਦੀ ਘਨਘੋਰ ਵਿੱਚ ਮਸਤ ਹਾਥੀਆਂ ਦੀ ਤਰ੍ਹਾਂ ਕਿਲ੍ਹੇ ਵੱਲ ਅੱਗੇ ਵਧਿਆ। ਕਿਲ੍ਹੇ ਦੇ ਉੱਪਰੋਂ ਜਦ ਨਵਾਬ ਮੁਜ਼ੱਫਰ ਖਾਨ ਨੇ ਫੌਜ ਨੇ ਇਹਨਾਂ ਨੂੰ ਕਿਲ੍ਹੇ ਵੱਲ ਆਉਂਦਿਆਂ ਡਿੱਠਾ ਤਾਂ ਇਹਨਾਂ ਨੇ ਉੱਪਰੋਂ ਗੋਲੀਆਂ ਦਾ ਮੀਂਹ ਵਰ੍ਹਾਉਣਾ ਆਰੰਭ ਕਰ ਦਿੱਤਾ। ਪਰ ਇਹਨਾਂ ਬਹਾਦਰਾਂ ਨੇ ਨਾ ਆਓ ਵੇਖਿਆ ਨਾ ਤਾਓ, ਉੱਡੇ ਤੇ ਬਿਜਲੀ ਦੀ ਕੜਕ ਝੱਟ ਵਾਂਗ ਕਿਲ੍ਹੇ ਦੀ ਦੀਵਾਰ ਦੇ ਥੱਲੇ ਪਹੁੰਚ ਕੇ ਸੁਰੰਗਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਫਸੀਲ ਹੇਠ ਪਹੁੰਚਣ ਤੀਕ ਇਸ ਜੱਥੇ ਦੇ ਕਈ ਜਵਾਨ ਫੱਟੜ ਹੋਏ ਤੇ ਸ਼ਹੀਦੀ ਦਾ ਮਹਾਨ ਉੱਚ ਮਰਤਬਾ ਪਾ ਗਏ। ਭਾਵੇਂ ਸ਼ੇਰੇ ਪੰਜਾਬ ਨੇ ਉਸੇ ਵਕਤ ਤਿੰਨ ਤੋਪਾਂ ਇੱਕ ਉੱਚੀ ਥਾਂ ਉੱਤੇ ਬੀੜਵਾ ਦਿੱਤੀਆਂ, ਜਿਨ੍ਹਾਂ ਦੇ ਗੋਲੇ ਕਿਲ੍ਹੇ ਵਿੱਚ ਠੀਕ ਉਸ ਥਾਂ ਤੇ ਪੈਂਦੇ ਸਨ ਜਿੱਥੋਂ ਨਵਾਬ ਦੀ ਫੌਜ ਇਹਨਾਂ ਸੁਰੰਗਾਂ ਲਾਉਣ ਵਾਲੇ ਜਵਾਨਾਂ ਤੇ ਗੋਲੀਆਂ ਚਲਾਉਂਦੀ ਸੀ। ਤੇ ਇਸ ਤਰ੍ਹਾਂ ਤੋਪਾਂ ਦੀ ਮਾਰ ਨਾਲ ਕੁਝ ਕੁ ਸਹੂਲਤ ਹੋ ਗਈ, ਪਰ ਫੇਰ ਵੀ ਜਦ ਕਿਲ੍ਹੇ ਦੀ ਦੀਵਾਰ ਥੱਲੇ ਸਿੰਘਾਂ ਨੂੰ ਸੁਰੰਗਾਂ ਲਾਉਂਦੇ ਵੇਖਿਆ ਤਾਂ ਨਵਾਬ ਮੁਜ਼ੱਫਰ ਖਾਨ ਦੇ ਅੱਠ ਪੁੱਤਰਾਂ, ਅੱਠ ਪੁੱਤਰ ਜਿਨ੍ਹਾਂ ਦਾ ਵਿੱਚ ਆਪਾਂ ਜ਼ਿਕਰ ਕਰ ਰਹੇ ਹਾਂ ਔਰ ਜਿਹੜੀ ਹਿਸਟਰੀ ਦਾ ਤਜ਼ਕਰਾ ਤੁਹਾਨੂੰ ਦੇ ਰਿਹਾ ਦਾ, ਇਹ ਹੈਗੀ ਆ ਹਿਸਟਰੀ, ਅਰਲੀ ਹਿਸਟਰੀ ਆਫ ਮੁਲਤਾਨ, ਸਫਾ 39 ਦੀ ਪੇਸ਼ਕਸ਼ ਹੈ ਜੀ ਇਹ। ਅੱਠ ਪੁੱਤ ਸੀਗੇ ਜਿਹੜੇ ਨਵਾਬ ਦੇ, ਉਹਨਾਂ ਦੇ ਸੀਗੇ ਅੱਠ ਪੁੱਤਰਾਂ ਦੇ ਨਾਮ ਸ਼ਾਹ ਨਵਾਜ਼ ਖਾਨ, ਮੁਮਤਾਜ਼ ਖਾਨ, ਐਜਾਜ਼ ਖਾਨ, ਹੱਕ ਨਵਾਜ਼ ਖਾਨ, ਸ਼ਾਹਬਾਜ਼ ਖਾਨ, ਸਰਫਰਾਜ਼ ਖਾਨ, ਜ਼ੁਲਫਕਾਰ ਅਲੀ ਖਾਨ, ਅਮੀਰ ਬਾਜ਼ ਖਾਨ। ਅੱਠ ਪੁੱਤਾਂ ਅਤੇ ਗਾਜ਼ੀਆਂ ਵਿੱਚ ਗਜਬ ਦਾ ਜੋਸ਼ ਵਧਿਆ ਤੇ ਉੱਪਰੋਂ ਬੜੀ ਤੇਜ਼ੀ ਨਾਲ ਇਹਨਾਂ ਤੇ ਗੋਲੀਆਂ ਵਰ੍ਹਾਉਂਦੇ ਰਹੇ, ਪਰ ਇਹ ਬਲੀ ਯੋਧੇ ਬੜੇ ਠੰਡੇ ਦਿਲ ਨਾਲ ਆਪਣੇ ਕੰਮ ਵਿੱਚ ਡਟੇ ਰਹੇ।
ਇਸ ਸਮੇਂ ਖਾਲਸੇ ਦੇ ਇਹਨਾਂ ਸਿੰਘਾਂ ਵਿੱਚੋਂ ਕੁਝ ਹੋਰ ਜਵਾਨ ਜਾਮੇ ਸ਼ਹਾਦਤ ਪੀ ਗਏ ਤੇ ਬਾਕੀ ਰਹੇ ਵੀਰਾਂ ਨੇ ਬੜੀ ਫੁਰਤੀ ਨਾਲ ਆਪਣਾ ਕੰਮ ਪੂਰਾ ਕਰ ਲਿਆ ਤੇ ਹੁਣ ਝੱਟ ਸੁਰੰਗਾਂ ਦੇ ਤੋੜਿਆਂ ਨੂੰ ਅੱਗ ਲਾ ਦਿੱਤੀ ਗਈ। ਬਸ ਫੇਰ ਕੀ ਸੀ, ਅੱਖ ਦੇ ਫਰਕਾਰ ਨਾਲ ਫਸੀਲ ਉੱਪਰ ਉੱਡਦੀ ਦਿਸੀ। ਇਹ ਸ਼ਹੀਦੀ ਜਥਾ ਵੀਰਤਾ ਦੇ ਜੋਸ਼ ਵਿੱਚ ਇੰਨਾ ਕੁ ਮਤਵਾਲਾ ਹੋਇਆ ਕਿ ਜਦ ਪਲੀਤਿਆਂ ਨੂੰ ਅੱਗ ਲਾਈ ਤਾਂ ਉਸ ਸਮੇਂ ਇਹਨਾਂ ਨੂੰ ਜਿੰਨਾ ਪਿੱਛੇ ਹਟਣਾ ਚਾਹੀਦਾ ਸੀ, ਉਹ ਓਨਾ ਪਿੱਛੇ ਨਾ ਹਟੇ। ਮਾਲੂਮ ਹੁੰਦਾ ਹੈ ਕਿ ਇਹਨਾਂ ਆਪਸ ਵਿੱਚ ਇਹ ਸਲਾਹ ਪਕਾਈ ਹੋਈ ਸੀ ਕਿ ਜਿਸ ਵਕਤ ਵੀ ਕਿਲ੍ਹੇ ਦੀ ਦੀਵਾਰ ਸੁਰੰਗਾਂ ਦੇ ਨਾਲ ਉੱਡੇਗੀ, ਜਦੋਂ ਵੀ ਉਹ ਟੁੱਟੇਗੀ ਤੇ ਸਭ ਤੋਂ ਪਹਿਲਾਂ ਅਸੀਂ ਕਿਲ੍ਹੇ ਤੇ ਧਾਵਾ ਕਰਕੇ ਤੇ ਅੰਦਰ ਜਾ ਵੜਾਂਗੇ ਤੇ ਵੈਰੀ ਨੂੰ ਆਪਣੇ ਕੀਤੇ ਦਾ ਦੰਡ ਦੇਵਾਂਗੇ। ਕਰਨਾ ਕਰਤਾਰ ਦਾ ਇਹੋ ਜਿਹਾ ਹੋਇਆ ਕਿ ਪਲੀਤਿਆਂ ਨੂੰ ਅੱਗ ਲੱਗਦਿਆਂ ਸਾਰ ਹੀ ਇੱਕ ਡਾਢਾ ਭਿਆਨਕ ਧਮਾਕਾ ਹੋਇਆ ਤੇ ਇੱਕ ਪਲ ਵਿੱਚ ਕਿਲ੍ਹੇ ਦੀ ਦੀਵਾਰ ਦਾ ਬਹੁਤ ਸਾਰਾ ਭਾਗ ਇੰਨੇ ਜ਼ੋਰ ਨਾਲ ਉੱਡਿਆ ਕਿ ਦੀਵਾਰ ਦਾ ਬਹੁਤ ਸਾਰਾ ਮਲਬਾ ਜਥੇ ਦੇ ਇਹਨਾਂ ਤਿੰਨਾਂ ਬਹਾਦਰ ਸਰਦਾਰਾਂ ਹਰੀ ਸਿੰਘ, ਸਰਦਾਰ ਨਿਹਾਲ ਸਿੰਘ ਤੇ ਸਰਦਾਰ ਅਤਰ ਸਿੰਘ ਤੇ ਕਈ ਜਵਾਨਾਂ ਦੇ ਉੱਤੇ ਆ ਪਿਆ, ਜਿਸ ਦੇ ਧੱਕੇ ਨਾਲ ਤਿੰਨੇ ਸਖਤ ਫੱਟੜ ਹੋ ਕੇ ਜ਼ਮੀਨ ਤੇ ਆ ਪਏ। ਇਹ ਤਿੰਨ ਜਣੇ ਸਖਤ ਫੱਟੜ ਹੁੰਦੇ ਨੇ। ਇਹਦੇ ਬਾਰੇ ਸਰ ਲੈਪਲ ਗ੍ਰਿਫਨ ਜਿਲਦ 1 ਸਫਾ 242 ਦੇ ਵਿੱਚ ਇਸ ਗੱਲ ਦੀ ਤਫਸੀਲ ਕਰਦੇ ਨੇ। ਇਸ ਅਤ ਨਾਜ਼ੁਕ ਸਮੇਂ ਕਿਲ੍ਹੇ ਵਿੱਚੋਂ ਰਾਲ ਨਾਲ ਬਲ ਰਹੀਆਂ ਹਾਂਡੀਆਂ ਤੇ ਇਹਨਾਂ ਫੱਟੜਾਂ ਤੇ ਸੁੱਟੀਆਂ ਗਈਆਂ। ਇਹਨਾਂ ਵਿੱਚੋਂ ਇੱਕ ਬਲਦੀ ਹਾਂਡੀ ਜ਼ਖਮੀ ਪਏ ਸਰਦਾਰ ਹਰੀ ਸਿੰਘ ਦੇ ਉੱਪਰ ਆ ਪਈ, ਜਿਸ ਨਾਲ ਸਰਦਾਰ ਜੀ ਦੀ ਵਰਦੀ ਨੂੰ ਅੱਗ ਲੱਗ ਗਈ ਤੇ ਇਸ ਬਹਾਦਰ ਸੂਰਮੇ ਦਾ ਸਾਰਾ ਸਰੀਰ ਜਲ ਕੇ ਕਬਾਬ ਹੋ ਗਿਆ। ਇਹ ਜਿਹੜਾ ਤਜ਼ਕਰਾ ਤੁਹਾਨੂੰ ਦਿੱਤਾ ਕਿ ਸਰਦਾਰ ਹਰੀ ਸਿੰਘ ਨਲੂਆ ਹੋਣਾਂ ਦਾ ਜਿਹੜਾ ਸਰੀਰ ਸੀਗਾ ਅੱਗ ਨਾਲ ਝੁਲਸਿਆ, ਇਹ ਦੀ ਪੰਜਾਬ ਚੀਫਸ ਜਿਲਦ 2 ਸਫਾ 145, ਹਿਸਟਰੀ ਆਫ the Punjab Muhammad Latif ਸਫਾ 387, ਇਹਨਾਂ ਦੋ ਕਿਤਾਬਾਂ ਦੇ ਉੱਤੇ ਤੁਸੀਂ ਇਹਨੂੰ ਦੇਖ ਸਕਦੇ ਜੇ। ਠੀਕ ਇਸ ਸਮੇਂ ਇਸ ਦੇ ਰਸਾਲੇ ਦੇ ਇੱਕ ਸਿੰਘ ਦੀ ਨਜ਼ਰ ਇਸ ਉੱਤੇ ਪਈ, ਜੋ ਇਸ ਦੇ ਨਾਲ ਸੁਰੰਗਾਂ ਲਗਾਉਣ ਆਇਆ ਸੀ, ਤਾਂ ਉਹ ਝੱਟ ਅੱਗੇ ਵਧਿਆ ਤੇ ਸਰਦਾਰ ਹਰੀ ਸਿੰਘ ਦੀ ਵਰਦੀ ਪਾੜ ਸੁੱਟੀ ਤੇ ਅੱਗ ਬੁਝਾ ਕੇ ਉਹਨੂੰ ਆਪਣੀ ਪਿੱਠ ਤੇ ਲੱਦ ਕੇ ਗੋਲੀਆਂ ਦੀ ਮਾਰ ਤੋਂ ਬਾਹਰ ਕੱਢ ਲਿਆਂਦਾ। ਇਸੇ ਤਰ੍ਹਾਂ ਸਰਦਾਰ ਨਿਹਾਲ ਸਿੰਘ ਅਤੇ ਸਰਦਾਰ ਅਤਰ ਸਿੰਘ ਜੀ ਨੂੰ ਵੀ ਸਿੰਘਾਂ ਨੇ ਚੁੱਕ ਕੇ ਕੈਂਪ ਵਿੱਚ ਪਹੁੰਚਾ ਦਿੱਤਾ। ਹੁਣ ਇੱਥੇ ਸਰਦਾਰ ਅਤਰ ਸਿੰਘ ਹੋਣਾਂ ਦਾ ਜੋ ਦੱਸਿਆ ਹੋਇਆ, ਸਰਦਾਰ ਅਤਰ ਸਿੰਘ ਧਾਰੀ ਪ੍ਰਸਿੱਧ ਬਹਾਦਰ ਸਰਦਾਰ ਫਤਿਹ ਸਿੰਘ ਧਾਰੀ ਦਾ ਪੁੱਤਰ ਸੀ। ਸਰਦਾਰ ਫਤਿਹ ਸਿੰਘ ਮਹਾਰਾਜੇ ਦੇ ਨਾਮੀ ਸਰਦਾਰਾਂ ਵਿੱਚੋਂ ਇੱਕ ਸੀ, ਜਿਨ੍ਹਾਂ ਨੂੰ ਇਹ ਵਡਿਆਈ ਪ੍ਰਾਪਤ ਸੀ ਕਿ ਜਦ ਮਹਾਰਾਜਾ ਰਣਜੀਤ ਸਿੰਘ ਨੇ ਸੰਨ 1799 ਵਿੱਚ ਲਾਹੌਰ ਤੇ ਕਬਜ਼ਾ ਕੀਤਾ ਤਾਂ ਸਰਦਾਰ ਫਤਿਹ ਸਿੰਘ ਮਹਾਰਾਜਾ ਸਾਹਿਬ ਦੇ ਨਾਲ ਸਭ ਤੋਂ ਪਹਿਲਾਂ ਲਾਹੌਰ ਦੇ ਵਿੱਚ ਦਾਖਲ ਹੋਏ ਸੀ। ਪਰ ਇਹ ਗੱਲ ਬੜੇ ਹੀ ਦੁਖੀ ਹਿਰਦੇ ਨਾਲ ਲਿਖਣੀ ਪੈਂਦੀ ਹੈ ਕਿ ਵਗਦੀਆਂ ਤਲਵਾਰਾਂ ਵਿੱਚ ਜਾ ਧਸਣ ਵਾਲਾ ਅਦੁੱਤੀ ਸੂਰਮਾ ਸਰਦਾਰ ਅਤਰ ਸਿੰਘ ਧਾਰੀ ਦਾ ਹੰਸ ਡੇਰੇ ਪਹੁੰਚਣ ਤੋਂ ਪਹਿਲਾਂ ਹੀ ਉਡਾਰੀਆਂ ਲਾ ਕੇ ਸ਼ਹੀਦੀ ਪ੍ਰਾਪਤ ਕਰ ਗਿਆ ਸੀ। ਇਹ ਰਈਸਾਨੇ ਪੰਜਾਬ ਸਫਾ 190 ਦੇ ਵਿੱਚ ਇਸ ਦਾ ਤਜ਼ਕਰਾ, ਸੈਯਦ ਮੁਹੰਮਦ ਲਤੀਫ ਹਿਸਟਰੀ ਆਫ the Punjab ਸਫਾ 387 ਤੇ ਇਹਦਾ ਤਜ਼ਕਰਾ ਵਾ। ਦੀ ਪੰਜਾਬ ਚੀਫਸ ਸਰ ਲੈਪਲ ਗ੍ਰਿਫਨ ਜਿਲਦ 2 ਸਫਾ 241 ਦੇ ਉੱਤੇ ਇਹਦਾ ਤਜ਼ਕਰਾ ਵਾ। ਕਈ ਲੋਕ ਕਹਿੰਦੇ ਨਾ ਕਿ ਝੂਠਾ ਇਤਿਹਾਸ ਨਾ ਬਿਆਨ ਕਰਿਆ ਕਰੋ, ਇਸ ਕਰਕੇ ਜਿਹੜੇ ਤਜ਼ਕਰੇ ਨੇ ਨਾਲ ਦੀ ਨਾਲ ਦਿੰਦਾ ਪਿਆ ਤਾਂ ਕਿ ਕਿਸੇ ਵੀ ਸਰੋਤੇ ਨੂੰ ਕੋਈ ਸ਼ੱਕ ਨਾ ਰਵੇ।
ਉਧਰ ਜਿਸ ਵਕਤ ਸੁਰੰਗਾਂ ਦੇ ਫਟਣ ਨਾਲ ਧਮਾਕੇ ਦੀ ਆਵਾਜ਼ ਹੋਈ ਤਾਂ ਸ਼ੇਰੇ ਪੰਜਾਬ ਨੇ, ਜੋ ਰਸਾਲਾ ਫੌਜ ਨਾਲ ਆਪ ਇਸ ਉਡੀਕ ਵਿੱਚ ਖੜੇ ਸਨ, ਬੜੀ ਛੇਤੀ ਨਾਲ ਕਿਲ੍ਹੇ ਦੇ ਉੱਤੇ ਧਾਵਾ ਦੇ ਬੋਲਿਆ। ਬਸ ਫੇਰ ਕੀ ਸੀ, ਸੂਰਮੇ ਜੋਸ਼ ਦੇ ਵਿੱਚ ਬੇਸੁਰਤ ਹੋ ਗਏ। ਹੁਣ ਹਰ ਕੋਈ ਚਾਹੁੰਦਾ ਸੀ ਕਿ ਮੇਰੀ ਸ੍ਰੀ ਸਾਹਿਬ ਵੈਰੀ ਦੇ ਲਹੂ ਦੇ ਵਿੱਚ ਟੁੱਭੇ ਲਾਏ। ਇਸ ਤਰ੍ਹਾਂ ਇੱਕ ਦੂਜੇ ਤੋਂ ਅੱਗੇ ਵਧਦੀਆਂ ਹੋਈਆਂ ਖਾਲਸਾ ਫੌਜਾਂ ਕਿਲ੍ਹੇ ਵਿੱਚ ਜਾ ਵੜੀਆਂ ਤੇ ਨਾਲ ਹੀ ਇੱਕ ਹੋਰ ਰੈਜੀਮੈਂਟ ਨੂੰ ਹੁਕਮ ਦਿੱਤਾ ਕਿ ਡੋਲੀਆਂ ਲੈ ਕੇ ਬਹੁਤ ਛੇਤੀ ਅੱਗੇ ਵਧਣ ਤੇ ਸੁਰੰਗ ਲਗਾਉਣ ਵਾਲੇ ਜਥੇ ਨੂੰ ਆਪਣੀ ਰੱਖਿਆ ਵਿੱਚ ਲੈ ਕੇ ਫੱਟੜਾਂ ਤੇ ਸ਼ਹੀਦਾਂ ਨੂੰ ਕੈਂਪ ਵਿੱਚ ਪਹੁੰਚਾ ਦੇਣ। ਰਸਾਲਿਆਂ ਦੇ ਧਾਵੇ ਨਾਲ ਮਹਾਰਾਜਾ ਸਾਹਿਬ ਨੇ ਤੋਪਖਾਨਿਆਂ ਦੇ ਜਰਨੈਲ ਗੌਸੇ ਖਾਨ, ਗੌਸੇ ਖਾਨ ਦੇ ਬਾਰੇ ਜਿਹੜਾ ਜ਼ਿਕਰ ਆਇਆ, ਨੂੰ ਆਖਿਆ ਕਿ ਐਸੀ ਧੂੰਆਂਧਾਰ ਗੋਲੀਬਾਰੀ ਕੀਤੀ ਜਾਏ ਕਿ ਨਵਾਬ ਮੁੜ ਛੇਤੀ ਲੜਾਈ ਦਾ ਨਾਮ ਲੈਣ ਦਾ ਹੌਸਲਾ ਹੀ ਨਾ ਕਰ ਸਕੇ। ਇਹ ਦੀਵਾਨ ਅਮਰਨਾਥ ਜ਼ਫਰਨਾਮਾ ਰਣਜੀਤ ਸਿੰਘ ਸਫਾ 32 ਤੇ ਲਿਖਦਾ ਕਿ ਮਹਾਰਾਜੇ ਨੇ 1804 ਵਿੱਚ ਗੋਸੇ ਖਾਨ ਨੂੰ ਤੋਪਖਾਨੇ ਦਾ ਜਰਨੈਲ ਬਣਾਇਆ ਸੀ। ਸੋ ਸਭ ਤੋਂ ਵੱਡੀ ਗੱਲ ਜਿਹੜੀ ਆ, ਮਹਾਰਾਜਾ ਰਣਜੀਤ ਸਿੰਘ ਹੁਣਾਂ ਦੇ ਦਰਬਾਰ ਦੀਆਂ ਜਿਹੜੀਆਂ ਫੌਜਾਂ ਸੀ, ਉਹਨਾਂ ਦੇ ਵਿੱਚ ਸਿੱਖਾਂ ਦੀ ਗਿਣਤੀ 17 ਤੋਂ 19 ਜਾਂ 20% ਤੱਕ ਸੀ। ਬਾਕੀ ਸਾਰੇ ਸੀਗੇ ਜੋ ਹਿੰਦੂ ਧਰਮ ਦੇ, ਮੁਸਲਮਾਨ ਧਰਮ ਦੇ, ਬਹੁਤ ਸਾਰੇ ਧਰਮਾਂ ਦੇ ਲੋਕ ਜਿਹੜੇ ਸਿੱਖ ਮਿਲਟਰੀ ਦੇ ਵਿੱਚ ਸ਼ਾਮਲ ਹੋਣਾ ਔਰ ਸ਼ਹੀਦੀ ਪ੍ਰਾਪਤ ਕਰਨਾ ਬੜੀ ਫਖਰ ਦੀ ਗੱਲ ਸਮਝਦੇ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਸਮਾਂ ਸੀ, ਉਹ ਇੱਕ ਇਹੋ ਜਿਹਾ ਸੀ ਜਿਹਨੂੰ ਤੁਸੀਂ ਸਤਯੁਗ ਦਾ ਸਮਾਂ ਵੀ ਕਹਿ ਸਕਦੇ ਜੇ। ਸੋ ਅੱਜ ਤੋਪਖਾਨੇ ਨੇ ਐਸਾ ਗੋਲਿਆਂ ਦਾ ਮੋਹਲਾਧਾਰ ਮੀਂਹ ਵਰਾਇਆ ਕਿ ਕੰਨੀਂ ਪਈ ਆਵਾਜ਼ ਨਹੀਂ ਸੀ ਸੁਣਦੀ। ਹੁਣ ਫੌਜ ਪਾੜ ਦੀ ਰਾਹੀਂ ਕਿਲ੍ਹੇ ਵਿੱਚ ਜਾ ਵੜੀ ਤੇ ਤੋਪਖਾਨੇ ਨੇ ਦੇਵ ਦਰਵਾਜ਼ੇ ਨੂੰ ਤੋੜ ਕੇ ਟੁਕੜੇ ਟੁਕੜੇ ਕਰ ਸੁੱਟਿਆ। ਨਵਾਬ ਮੁਜ਼ੱਫਰ ਖਾਨ ਦੀ ਗ੍ਰਿਫਤਾਰੀ। ਜਦ ਨਵਾਬ ਮੁਜ਼ੱਫਰ ਖਾਨ ਨੇ ਆਪਣੇ ਆਪ ਨੂੰ ਖਾਲਸਾ ਫੌਜ ਵੱਲੋਂ ਚੌਹੀਂ ਬੰਨੀ ਫਾਥਾ ਡਿੱਠਾ ਤਾਂ ਦਿਲ ਦੀ ਢੇਰੀ ਢਾਹ ਬੈਠਾ ਤੇ ਉਸੇ ਵਕਤ ਚਿੱਟਾ ਝੰਡਾ ਖੜਾ ਕਰਕੇ ਆਪਣੇ ਆਪ ਨੂੰ ਗ੍ਰਿਫਤਾਰ ਕਰਵਾ ਦਿੱਤਾ। ਇਸ ਸਮੇਂ ਖਾਲਸਾ ਫੌਜਾਂ ਨੇ ਕਿਲ੍ਹੇ ਤੇ ਕਬਜ਼ਾ ਕਰ ਲਿਆ ਤੇ ਨਵਾਬ ਮੁਲਤਾਨ ਨੂੰ ਮਹਾਰਾਜਾ ਸਾਹਿਬ ਦੀ ਹਜ਼ੂਰੀ ਵਿੱਚ ਪੇਸ਼ ਕੀਤਾ ਗਿਆ। ਜਿਸ ਵਕਤ ਨਵਾਬ ਮਹਾਰਾਜਾ ਦੇ ਸਾਹਮਣੇ ਆਇਆ ਤਾਂ ਪਿੱਪਲ ਦੇ ਪੱਤੇ ਵਾਂਗ ਕੰਬ ਰਿਹਾ ਸੀ, ਪਰ ਇਸ ਨੇ ਆਉਂਦੇ ਮਹਾਰਾਜਾ ਸਾਹਿਬ ਦੇ ਸਾਹਮਣੇ ਆਪਣੇ ਦੋਵਾਂ ਹੱਥਾਂ ਨਾਲ ਆਪਣੀ ਨਾਫ ਧੁੰਨੀ ਤੱਕ ਲੰਮੀ ਦਾੜ੍ਹੀ ਫੜ ਕੇ ਪੇਸ਼ ਕੀਤੀ ਤੇ ਆਖਿਆ, ਹੇ ਮੇਰੇ ਸ਼ਹਿਨਸ਼ਾਹ ਤੇ ਮਾਲਕ, ਅੱਜ ਤੂੰ ਮੇਰੇ ਗੁਨਾਹਾਂ ਨੂੰ ਨਾ ਦੇਖ, ਪਰ ਮੇਰੀ ਇਹ ਸੁੱਚੀ ਤੇ ਚਿੱਟੀ ਦਾੜ੍ਹੀ ਦੀ ਖਾਤਰ ਮੇਰੀ ਜਾਨ ਬਖਸ਼ੀ ਕਰ। ਜੋ ਮੈਂ ਆਪ ਨਾਲ ਧਰੋਹ ਕਮਾਇਆ, ਉਸ ਦੀ ਸਜ਼ਾ ਮੈਨੂੰ ਰੱਬ ਵੱਲੋਂ ਕਾਫੀ ਮਿਲ ਗਈ ਤੇ ਮੇਰੀ ਬਾਜਗੁਜ਼ਾਰੀ, ਨਜ਼ਰਾਨਾ ਤੇ ਤਵਾਨ ਜ਼ੰਗ ਸਭ ਕੁਝ ਹਾਜ਼ਰ ਹੈ। ਸ਼ੇਰੇ ਪੰਜਾਬ ਨੇ, ਜੋ ਸਦਾ ਸ਼ਰਨਾਗਤਾਂ ਦੀ ਰੱਖਿਆ ਕਰਦੇ ਹੁੰਦੇ ਸਨ ਅਤੇ ਗੁਨਾਹ ਕਰਕੇ ਪਸ਼ਚਾਤਾਪ ਕਰਨ ਵਾਲਿਆਂ ਨੂੰ ਬਖਸ਼ ਦਿਆ ਕਰਦੇ ਸਨ, ਆਪਣੇ ਸੁਭਾਅ ਅਨੁਸਾਰ ਨਵਾਬ ਜੀ ਦੀ ਜਾਨ ਵੀ ਬਖਸ਼ੀ ਕਰ ਦਿੱਤੀ। ਇਸ ਸਮੇਂ ਨਵਾਬ ਮੁਲਤਾਨ ਨੇ ਅੱਗੇ ਨੂੰ 2.5 ਲੱਖ ਰੁਪਈਆ ਸਾਲਾਨਾ ਬਾਜਗੁਜ਼ਾਰੀ ਅਤੇ 25 ਬਹੁਮੁੱਲੇ ਘੋੜੇ ਨਜ਼ਰਾਨੇ ਦੇ ਤੌਰ ਤੇ ਹਰ ਸਾਲ ਸਰਕਾਰ ਨੂੰ ਦੇਣੇ ਪ੍ਰਵਾਨ ਕੀਤੇ। ਅੱਗੇ ਨੂੰ ਅਮਨ ਨਾਲ ਰਹਿਣ ਦੀ ਜ਼ਮਾਨਤ ਵਿੱਚ ਆਪਣੇ ਭਣੋਈ ਅਬੂ ਬਕਰ ਖਾਨ ਨੂੰ ਲਾਹੌਰ ਵਿੱਚ ਜ਼ਰਗਪਾਲ ਦੇ ਤੌਰ ਤੇ ਰੱਖਣ ਲਈ ਕਿਹਾ। ਸ਼ੇਰੇ ਪੰਜਾਬ ਜਦ ਨਵਾਬ ਮੁਜ਼ੱਫਰ ਖਾਨ ਦੀ ਗ੍ਰਿਫਤਾਰੀ ਦੇ ਉਪਰੰਤ ਡੇਰੇ ਵੱਲ ਪੁੱਜੇ ਤਾਂ ਪਤਾ ਲੱਗਾ ਕਿ ਸ਼ੇਰ ਦਿਲ ਅਤਰ ਸਿੰਘ ਤਾਂ ਸ਼ਹੀਦ ਹੋ ਗਿਆ ਤੇ ਸਰਦਾਰ ਹਰੀ ਸਿੰਘ ਨਲੂਏ ਦੀ ਦੇਹ ਵਿੱਚ ਧੀਮੇ ਧੀਮੇ ਸਵਾਸ ਧੜਕ ਰਹੇ ਹਨ। ਇਸੇ ਤਰ੍ਹਾਂ ਸਰਦਾਰ ਨਿਹਾਲ ਸਿੰਘ ਅਟਾਰੀ ਵਾਲੇ ਦੀ ਵੀ ਡਾਢੀ ਨਾਜ਼ੁਕ ਹਾਲਤ ਸੀ।
ਮਹਾਰਾਜਾ ਸਾਹਿਬ ਨੇ ਉਸੇ ਵਕਤ ਆਪਣੇ ਫੱਟਬੰਦਾਂ ਤੇ ਵੈਦਾਂ ਨੂੰ ਸਣੇ ਹਕੀਮ ਅਜ਼ੀਜ਼ੁੱਦੀਨ ਨੂੰ ਬੁਲਾਇਆ ਤੇ ਹੁਕਮ ਦਿੱਤਾ ਕਿ ਇਹਨਾਂ ਸੂਰਮਿਆਂ ਦਾ ਛੇਤੀ ਤੋਂ ਛੇਤੀ ਇਲਾਜ ਕੀਤਾ ਜਾਏ। ਪਹਿਲਾਂ ਤਾਂ ਸਰਦਾਰ ਹਰੀ ਸਿੰਘ ਦੀ ਨਾਜ਼ੁਕ ਹਾਲਤ ਨੂੰ ਦੇਖ ਕੇ ਜਰਾਹ ਤੇ ਹਕੀਮਾਂ ਨੇ ਉੱਕੀ ਨਾਉਮੀਦੀ ਜ਼ਾਹਿਰ ਕਰ ਦਿੱਤੀ ਕਿ ਇਹ ਨਹੀਂ ਬਚਦਾ, ਜਿਸ ਨੂੰ ਸੁਣ ਕੇ ਮਹਾਰਾਜਾ ਦਾ ਦਿਲ ਬੜਾ ਦੁਖੀ ਤੇ ਮਾਯੂਸ ਹੋਇਆ। ਪਰ ਸਦਾ ਚੜ੍ਹਦੀਆਂ ਕਲਾਂ ਵਿੱਚ ਰਹਿਣ ਵਾਲਾ ਮਹਾਰਾਜਾ, ਜਿਸ ਦਾ ਦਿਲ ਮਾਯੂਸੀ ਤੇ ਨਾਉਮੀਦੀ ਤੋਂ ਸਮੂਲਚਾ ਜਾਣੂ ਸੀ, ਨੇ ਹੁਕਮ ਦਿੱਤਾ, ਤੁਸੀਂ ਸੇਵਾ ਕਰੀ ਚੱਲੋ, ਅੱਗੋਂ ਜੋ ਕਰਤਾਰ ਨੂੰ ਭਾਵੇ ਸੋ ਹੋ ਕੇ ਰਹੇਗਾ। ਇਸੇ ਤਰ੍ਹਾਂ ਸਾਰੇ ਫੱਟੜਾਂ ਦੀ ਮਰ੍ਹਮ ਪੱਟੀ ਤੇ ਪੁੱਛਗਿੱਛ ਉਪਰੰਤ ਸਰਦਾਰ ਅਤਰ ਸਿੰਘ ਜੀ ਧਾਰੀ ਅਤੇ ਬਾਕੀ ਸ਼ਹੀਦ ਸਿੰਘਾਂ ਦਾ ਅੰਤਮ ਸੰਸਕਾਰ ਬੜੀ ਭਾਰੀ ਫੌਜ ਸ਼ਾਨੋ ਸ਼ੌਕਤ ਨਾਲ ਕੀਤਾ ਗਿਆ। ਸ਼ੇਰੇ ਪੰਜਾਬ ਨੇ ਕਿਲ੍ਹੇ ਦੀ ਦੀਵਾਰ ਹੇਠ ਸੁਰੰਗਾਂ ਲਾਉਣ ਵਾਲੇ ਤੇ ਸਿਰ ਧੜ ਦੀ ਬਾਜੀ ਲਾਉਣ ਵਾਲੇ ਸੂਰਮਿਆਂ ਦੀ ਸਾਰੀ ਫੌਜ ਦੇ ਸਾਹਮਣੇ ਬੜੀ ਮਹਿਮਾ ਕੀਤੀ ਅਤੇ ਇਸ ਜੱਥੇ ਨੂੰ ਖਾਸ ਪੈਨਸ਼ਨਾਂ ਅਤੇ ਇਨਾਮ ਬਖਸ਼ੇ। ਇਸ ਤਰ੍ਹਾਂ ਸ਼ਹੀਦਾਂ ਦੇ ਸੰਬੰਧੀਆਂ ਤੇ ਫੱਟੜਾਂ ਨੂੰ ਜ਼ਮੀਨਾਂ ਤੇ ਜ਼ਗੀਰਾਂ ਦਿੱਤੀਆਂ। ਕੁਝ ਦਿਨਾਂ ਦੇ ਇਲਾਜ ਦੇ ਬਾਅਦ ਸਰਦਾਰ ਹਰੀ ਸਿੰਘ ਦੀ ਹਾਲਤ ਕੁਝ ਪਲਟਾ ਖਾ ਗਈ ਤੇ ਹੁਣ ਇਲਾਜ ਕਰਨ ਵਾਲਿਆਂ ਦੀ ਨਾਉਮੀਦੀ ਆਸਾਂ ਵਿੱਚ ਬਦਲ ਗਈ। ਸ਼ੇਰੇ ਪੰਜਾਬ ਨੇ ਹੁਕਮ ਦਿੱਤਾ ਕਿ ਸਰਦਾਰ ਹਰੀ ਸਿੰਘ ਤੇ ਸਰਦਾਰ ਨਿਹਾਲ ਸਿੰਘ ਨੂੰ ਖਾਸ ਪ੍ਰਬੰਧ ਹੇਠ ਬੜੇ ਆਰਾਮ ਨਾਲ ਪੀਨਸਾਂ, ਪੀਨਸਾਂ ਹੁੰਦੀਆਂ ਸੀ ਛੋਟੀਆਂ ਡੋਲੀਆਂ, ਵਿੱਚ ਲਾਹੌਰ ਵੱਡੇ ਸ਼ਫ਼ਾਖਾਨੇ ਵਿੱਚ ਪਹੁੰਚਾਇਆ ਜਾਵੇ। ਇਸ ਬਾਰੇ ਤਜ਼ਕਰਾ ਦਿੱਤਾ ਜਾਂ ਪੰਜਾਬ ਚੀਫਸ ਪੁਸਤਕ ਹੈ, ਦਾ ਪੰਜਾਬ ਚੀਫਸ, ਜਿਲਦ 1, ਸਫਾ 241 ਦੇ ਵਿੱਚ। ਇਸ ਤਰ੍ਹਾਂ ਕੁਝ ਮਹੀਨਿਆਂ ਦੇ ਲਗਾਤਾਰ ਇਲਾਜ ਕਰਨ ਨਾਲ ਦੋਵੇਂ ਸਰਦਾਰ ਰਾਜੀ ਖੁਸ਼ੀ ਹੋ ਗਏ। ਮੁਲਤਾਨ ਦੀ ਇਸ ਲੜਾਈ ਵਿੱਚ ਸਰਦਾਰ ਹਰੀ ਸਿੰਘ ਨੇ ਆਪਣਾ ਸਿਰ ਤਲੀ ਤੇ ਰੱਖ ਕੇ ਅਦੁੱਤੀ ਨਿਰਭੈਤਾ ਤੇ ਸੂਰਮਗਤੀ ਦਾ ਜੋ ਸਬੂਤ ਦਿੱਤਾ ਸੀ, ਇਸ ਨਾਲ ਆਪ ਜੀ ਦਾ ਸਿੱਕਾ ਸ਼ੇਰੇ ਪੰਜਾਬ ਅਤੇ ਸਰਬੱਤ ਖਾਲਸਾ ਫੌਜ ਦੇ ਦਿਲਾਂ ਦੇ ਉੱਤੇ ਬੈਠ ਗਿਆ ਸੀ। ਦਾ ਪੰਜਾਬ ਚੀਫਸ ਜਿਲਦ 2, ਸਫਾ 145 ਦੇ ਉੱਤੇ ਇਸ ਦਾ ਵੀ ਤਜ਼ਕਰਾ ਦਿੱਤਾ। ਹੁਣ ਆਪ ਨੂੰ ਸਮੂਹ ਖਾਲਸਾ ਦਰਬਾਰ ਬੜੀ ਇੱਜ਼ਤ ਦੀ ਨਜ਼ਰ ਨਾਲ ਦੇਖਣ ਲੱਗਾ, ਖਾਸ ਕਰ ਖਾਲਸਾ ਫੌਜ ਤਾਂ ਆਪ ਨੂੰ ਅਤਿ ਪਿਆਰਦੀ ਸੀ। ਕੁਝ ਸਮੇਂ ਦੇ ਬਾਅਦ ਇਹ ਫਤਿਹਯਾਬੀ ਦੀ ਖੁਸ਼ੀ ਵਿੱਚ ਬੜਾ ਭਾਰੀ ਦਰਬਾਰ ਹੋਇਆ, ਜਿਸ ਵਿੱਚ ਮਹਾਰਾਜਾ ਸਾਹਿਬ ਨੇ ਸਰਦਾਰ ਹਰੀ ਸਿੰਘ ਨੂੰ 20,000 ਰੁਪਇਆ ਸਾਲਾਨਾ ਦੀ ਜ਼ਗੀਰ ਦਿੱਤੀ ਤੇ ਫੌਜ ਦੇ ਵਿੱਚ ਅਹੁਦਾ ਵਧਾ ਦਿੱਤਾ। ਮਿੱਠੇ ਟਵਾਣੇ ਦਾ ਇਲਾਕਾ ਫਤਿਹ ਕਰਨਾ। ਸੋ ਦੋਸਤੋ, ਇਹ ਕਿਸ਼ਤ ਨੰਬਰ 6 ਦੇ ਵਿੱਚ ਮਿੱਠੇ ਟਵਾਣੇ ਦੇ ਇਲਾਕੇ ਨੂੰ ਫਤਿਹ ਕਰਨ ਦਾ ਜਿਹੜਾ ਹਾਲ ਹੈ, ਉਹ ਦੱਸਿਆ ਜਾਏਗਾ। ਵੀਡੀਓ ਜ਼ਿਆਦੀਆਂ ਲੰਮੀਆਂ ਨਹੀਂ ਕਰ ਰਿਹਾ, 15 ਮਿੰਟ, ਹੱਦ 15 ਮਿੰਟ ਮਿਆਦ ਰੱਖੀ ਜਾਂ 20 ਮਿੰਟ ਇੱਕ ਵੀਡੀਓ ਦੀ, ਕਿਉਂਕਿ ਜ਼ਿਆਦੀਆਂ ਲੰਮੀਆਂ ਜਿਹੜੀਆਂ ਵੀਡੀਓ ਨੇ ਉਹ ਫਿਰ ਤੁਸੀਂ ਕਹਿ ਲਓ ਕਿ ਕਿਸੇ ਵੇਲੇ ਕਿਸੇ ਕੋਲ ਸੁਣਨੀਆਂ ਵੀ ਔਖੀਆਂ ਹੋ ਜਾਂਦੀਆਂ ਜਾਂ 10-15 ਮਿੰਟ ਦਾ ਟਾਈਮ ਕੱਢਣਾ ਬਹੁਤ ਸੌਖਾ ਹੁੰਦਾ। ਬਾਕੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਹਮੇਸ਼ਾ ਮਹਾਰਾਜਾ ਰਣਜੀਤ ਸਿੰਘ ਨੇ ਇਹੀ ਸੋਚਿਆ ਕਿ ਜਿਹੜੇ ਲੜਾਈਆਂ ਤੋਂ ਕਿਸੇ ਵੀ ਤਰੀਕੇ ਨਾਲ ਬਚਿਆ ਜਾਵੇ। ਲੜਾਈ ਕਰਨਾ ਉਹਨਾਂ ਦੀ ਸਭ ਤੋਂ ਅਖੀਰਲੀ ਚੁਆਇਸ ਹੁੰਦੀ ਸੀ। ਜਦੋਂ ਅਗਲੇ ਬੰਨੇ ਸ਼ਤਰੂ ਵੇਰ ਜਾਂਦਾ ਸੀ ਜਾਂ ਨਜ਼ਰਾਨਾ ਨਹੀਂ ਸੀ ਭੇਜਦਾ, ਤਾਂ ਫਿਰ ਉਸ ਦੇ ਇਲਾਕੇ ਦੇ ਉੱਤੇ ਕਬਜ਼ਾ ਕਰਨ ਲਈ ਫੌਜ ਭੇਜੀ ਜਾਂਦੀ ਸੀ। ਅਦਰਵਾਈਜ਼ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਦੇ ਵਿੱਚ ਕਿਸੇ ਉੱਤੇ ਵੀ ਬੇਲੋੜਾ ਹਮਲਾ ਨਹੀਂ ਕੀਤਾ। ਸੋ ਕੱਲ੍ਹ ਜਿਹੜੀ ਮਿੱਠੇ ਟਵਾਣਿਆਂ ਦੇ ਇਲਾਕੇ ਤੇ ਉਹਨਾਂ ਨੇ ਕਬਜ਼ਾ ਕਰਨਾ, ਉਹਨੂੰ ਫਤਿਹ ਕਰਨਾ, ਉਹ ਵੀਡੀਓ ਦੇ ਵਿੱਚ ਤਜ਼ਕਰਾ ਦਿੱਤਾ ਜਾਊਗਾ। ਕਿਸੇ ਨੂੰ ਵੀ ਇਹਨਾਂ ਇਤਿਹਾਸਕ ਤੱਤਾਂ ਦੇ ਉੱਤੇ ਕੋਈ ਬਹਿਸ ਕਰਨੀ ਹੋਵੇ, ਉਹ 9023715322 ਤੇ ਕਾਲ ਕਰ ਸਕਦੇ, ਕਿਉਂਕਿ ਇਹ ਇਤਿਹਾਸ ਦਾ ਜਿਹੜਾ ਖਜ਼ਾਨਾ ਵਾ, ਬਹੁਤ ਸਾਰੀਆਂ ਪੁਸਤਕਾਂ ਦੇ ਵਿੱਚੋਂ ਲਿਆ ਗਿਆ।
ਔਰ ਇਹ ਕੋਈ ਇਸ ਤਰ੍ਹਾਂ ਦਾ ਇਤਿਹਾਸ ਨਹੀਂ ਕਿ ਜੋ ਕਿਸੇ ਦੇ ਮਨ ਵਿੱਚ ਆਇਆ ਉਹਨਾਂ ਨੇ ਸੁਣਾ ਦਿੱਤਾ। ਇਹਦਾ ਇੱਕ ਇੱਕ ਅੱਖਰ ਇਸ ਗੱਲ ਦੀ ਗਵਾਹੀ ਭਰਦਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ ਰਾਜ ਕੀ ਸੀ ਔਰ ਉਸ ਸਮੇਂ ਦੇ ਜਿਹੜੇ ਉਹਨਾਂ ਦੇ ਜਰਨੈਲ ਸੀ ਸਰਦਾਰ ਹਰੀ ਸਿੰਘ ਨਲੂਆ, ਜਾਂ ਆਪਾਂ ਗੱਲ ਕਰ ਲਈਏ ਅਤਰ ਸਿੰਘ ਧਾਰੀ, ਕਲਾਨ ਮਜੀਠਿਆਂ ਦਾ ਜਿਹੜਾ ਪਰਿਵਾਰ ਸੀਗਾ, ਜਾਂ ਬਾਬਾ ਫੂਲਾ ਸਿੰਘ ਅਕਾਲੀ ਹੋਣੀ, ਇਹਨਾਂ ਦੀ ਜੋ ਵੀ ਜੀਵਨ ਦਾ ਜੀਵਨੀ ਆਪਾਂ ਵੇਖਦੇ ਹਾਂ, ਉਹਦੇ ਤੇ ਸਾਨੂੰ ਪਤਾ ਲੱਗਦਾ ਕਿ ਸਿੱਖਾਂ ਦਾ ਕਿਰਦਾਰ ਕਿੰਨਾ ਉੱਚਾ ਤੇ ਸੁੱਚਾ ਸੀ। ਸੋ ਖੈਰ, ਵੀਡੀਓ ਨੂੰ ਜ਼ਿਆਦਾ ਲੰਮੀ ਨਾ ਕਰਦੇ ਹੋਏ ਇੱਥੇ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।